ਨੀ ਮੇਰਾ ਕਮਲਾ ਜਿਹਾ ਵੀਰਾ, ਨੀ ਮੇਰਾ ਵੀਰ ਸਭ ਤੋਂ ਨਿੱਕਾ, ਜੱਗ ਸੰਦਿਆ ਮੁਲਕਾ, ਫਿਰ ਕੀ ਕਰ ਗਏ ਕਿੰਨੂੰ ਟੋਕੇ।
ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਮਹਿਲਾ ਦਾ ਨਾਮ ਮਨਜੀਤ ਕੌਰ ਹੈ। ਇਹ ਉਹੀ ਮਨਜੀਤ ਕੌਰ ਹੈ ਜਿਸ ਦਾ ਮਾਪਿਆਂ ਨੇ ਚਾਵਾਂ ਤੇ ਰੀਝਾਂ ਨਾਲ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਹਜ਼ਾਰਾ ਸਿੰਘ ਦੇ ਰਹਿਣ ਵਾਲੇ ਸੁਖਵਿੰਦਰ ਸਿੰਘ ਦੇ ਨਾਲ ਵਿਆਹ ਕੀਤਾ ਸੀ। ਪਰ ਹੁਣ ਵਿਆਹ ਤੋਂ ਬਾਰਾਂ ਸਾਲਾਂ ਬਾਅਦ ਸੁਖਵਿੰਦਰ ਸਿੰਘ ਨੇ ਆਪਣੀ ਘਰਵਾਲੀ ਬੱਤੀ ਸਾਲਾਂ ਮਨਜੀਤ ਕੌਰ ਦੇ ਨਾਲ ਕੁਝ ਅਜਿਹਾ ਕਰ ਦਿੱਤਾ, ਜਿਸ ਦੀ ਹਾਲਤ ਦੇਖ ਮਾਪਿਆਂ ਦੀਆਂ ਭੁੱਬਾਂ ਨਿਕਲ ਗਈਆਂ। ਮਨਜੀਤ ਕੌਰ ਦੇ ਪੇਕੇ ਪਰਿਵਾਰ ਅਤੇ ਪੁਲਿਸ ਦੇ ਮੁਤਾਬਿਕ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ, ਘਰੇਲੂ ਝਗੜਾ ਹੁੰਦਾ ਸੀ, ਜਿਸ ਦੇ ਚੱਲਦੇ ਸੁਖਵਿੰਦਰ ਸਿੰਘ ਨੇ ਆਪਣੀ ਘਰਵਾਲੀ ਮਨਜੀਤ ਕੌਰ ਨੂੰ ਗੋਲੀ ਮਾਰ ਦਿੱਤੀ, ਜਿਸ ਉਪਰੰਤ ਮਨਜੀਤ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਤੋਂ ਬਾਅਦ ਪੂਰੇ ਪਿੰਡ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਮਨਜੀਤ ਕੌਰ ਦੀ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਲੈ ਕੇ ਪਹੁੰਚੇ ਪੇਕੇ ਪਰਿਵਾਰ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ।
ਇਹੀ ਸੀਗਾ, ਜਦੋਂ ਦੀ ਵਿਆਹੀ ਆ ਟੌਰਚਰ ਕਰਦੇ ਸੀਗੇ, ਪਸੰਦ ਨਹੀਂ ਕਰਦੇ ਸੀਗੇ। ਹਾਂਜੀ, ਕੁੱਟਦੇ ਮਾਰਦੇ ਸੀਗੇ।
ਹੂੰ ਹੂੰ ਤੇ ਕੀ ਹੋਣ ਹੋਇਆ?
ਤੇ ਹੁਣ ਜੀ ਸਾਨੂੰ ਇੱਕੀ ਤਰੀਕ ਨੂੰ ਇੱਕੀ ਤਰੀਕ ਨੂੰ ਸਾਨੂੰ ਜੀ ਫੋਨ ਗਿਆ ਜੀ ਤਿੰਨ ਵਜੇ ਦੁਪਹਿਰ ਨੂੰ।
ਹਾਂ
ਪਹਿਲਾਂ ਮਿਸ ਕਾਲ ਆਈ ਸੀਗੀ ਤੇ ਚਾਰ ਵਜੇ ਫਿਰ ਕਾਲ ਗਈ ਇਹਨਾਂ ਦੀ, ਕਹਿੰਦੇ ਵੀ ਮਨਜੀਤ ਕੌਰ ਨੂੰ ਕੁਛ ਹੋ ਗਿਆ ਵਾ ਤੇ ਬਲੱਡ ਕਾਫੀ ਨਿਕਲ ਰਿਹਾ ਵਾ, ਤੁਸੀਂ ਜਲਦੀ ਆ ਜਾਓ।
ਹਾਂ ਹਾਂ
ਤੇ ਅਸੀਂ ਫਿਰ ਭਾਜੀ ਉਸੇ ਟਾਈਮ ਹੀ ਚਲੇ ਗਏ ਤੇ ਰਾਤ ਅੱਠ ਵਜੇ ਤੱਕ ਪਹੁੰਚ ਗਏ ਸੀਗੇ।
ਹਾਂ ਹਾਂ ਵੀ ਕੀ ਲੱਗਿਆ ਇਹ? ਗੋਲੀ ਮਾਰਤੀ ਉਹਨੇ?
ਹਾਂਜੀ ਹਾਂਜੀ ਭਾਜੀ, ਗੋਲੀ ਵੱਜੀ ਹੋਈ ਸੀ।
ਹੂੰ ਹੂੰ। ਅ- ਉਹਨਾਂ ਦਾ ਆਪਣਾ ਰਿਵਾਲਵਰ ਸੀ ਜਾਂ ਘਰੇ ਪਿਆ?
ਤੇ ਹਾਂਜੀ ਭਾਜੀ, ਅਹ ਲਾਇਸੈਂਸ ਜੀ, ਨਿਸ਼ਾਨ ਗੋਲੀ ਦੇ ਸੀਗੇ।
ਲਾਇਸੈਂਸੀ ਰਿਵਾਲਵਰ। ਇਹ ਕਿੰਨੇ ਮਾਰੀ ਹੈ? ਘਰ ਵਾਲੇ ਨੇ?
ਹਾਂਜੀ ਹਾਂਜੀ, ਸੁਖਵਿੰਦਰ ਸਿੰਘ ਜੀ।
ਕੀ ਨਾਂ ਸੀ ਘਰ ਵਾਲੇ ਦਾ? ਠੀਕ। ਹੋਰ ਕੀ ਮੰਗ ਹੈ ਤੁਹਾਡੀ, ਕੀ ਮੰਗ?
ਹਾਂਜੀ, ਮੰਗ ਜੀ ਸਾਨੂੰ ਇਨਸਾਫ ਚਾਹੀਦਾ ਸਰ।
ਫੜੇ ਜਾਣੇ ਚਾਹੀਦੇ ਨੇ ਦੋਸ਼ੀ।
ਹਾਂਜੀ ਹਾਂਜੀ, ਜੋ ਦੋਸ਼ੀ ਨੇ ਫੜੇ ਜਾਣੇ ਚਾਹੀਦੇ ਜੀ, ਕਾਰਵਾਈ ਹੋਣੀ ਚਾਹੀਦੀ ਜੀ।
ਮਾਂ ਵੀ ਤੇ ਪੁੱਤਰ ਵੀ ਕਤਲ ਕਰਨ ਵਾਲੇ?
ਹਾਂਜੀ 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 ਹਾਂਜੀ, ਦੋਨੋਂ ਜੀ।
ਮੇਰੀ ਸਿਸਟਰ।
ਸਿਸਟਰ ਸੀ ਸਕੀ, ਵੱਡੀ ਛੋਟੀ?
ਹਾਂਜੀ, ਮੇਰੇ ਤਾਏ ਦੀ ਬੇਟੀ।
ਤਾਏ ਦੀ ਬੇਟੀ। ਕੀ ਨਾਮ ਸੀ ਇਹਦਾ ਕੁੜੀ ਦਾ?
ਹਾਂਜੀ, ਮਨਜੀਤ ਕੌਰ।
ਮਨਜੀਤ ਕੌਰ। ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਇਹਨਾਂ ਨੂੰ ਦਸ ਸਾਲ, ਦੋ ਹਜ਼ਾਰ ਚੌਦਾਂ ਚ ਹੋਇਆ ਸੀ।
ਦੋ ਹਜ਼ਾਰ ਚੌਦਾਂ ਚ। ਬੱਚੇ ਵੀ ਸੀਗੇ?
ਹਾਂਜੀ, ਮੁੰਡਾ ਕੁੜੀ।
ਅੱਛਾ, ਕੀ ਪਰੇਸ਼ਾਨੀ ਸੀ, ਕੀ ਤੰਗ ਪਰੇਸ਼ਾਨ ਕਰਦੇ ਸੀ?
ਪਤਾ ਨਹੀਂ ਜੀ, ਇਹ ਦੱਸਦੇ ਨਹੀਂ ਸੀ।
ਘਰੇਲੂ ਝਗੜਾ?
ਹਾਂਜੀ, ਕੁੜੀ ਦਾ ਚੱਕਰ ਆ ਜਾਂ ਦਾਜ ਤੋਂ ਆ, ਇਹ ਸਾਨੂੰ ਕਨਫਰਮ ਨਹੀਂ ਹੋਇਆਗਾ।
ਹਾਂ। ਅੱਛਾ, ਘਰੇਲੂ ਝਗੜਾ ਹੀ ਕਰਦੇ ਰਹਿੰਦੇ?
ਹਾਂਜੀ। ਹਾਂਜੀ, ਘਰੇਲੂ ਝਗੜਾ। ਉਹਨਾਂ ਦੇ ਜੋ ਸੱਸ ਸੀ ਉਹ ਮਤਲਬ ਬਹੁਤ ਜ਼ਿਆਦਾ ਇਹਨੂੰ ਪਰੇਸ਼ਾਨ ਕਰਦੀ ਸੀ।
ਕੀ ਕਿੰਨੀ ਹੂੰ ਹੂੰ
ਹਾਂਜੀ, ਉਹਦਾ ਪ੍ਰਾਹੁਣਾ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਸੀ।
ਹੂੰ ਹੂੰ ਹੁਣ ਕੀ ਸੁਨੇਹਾ ਤੁਹਾਨੂੰ ਲਾਇਆ?
ਹੁਣ ਸੁਨੇਹਾ ਹੀ ਹਾਲ ਆਇਆ ਕਿ ਉਹਨਾਂ ਨੇ ਆਪਣੇ ਆਪ ਨੂੰ ਮਾਰਤਾ, ਗੋਲੀ ਮਾਰਤੀ ਆ।
ਹੂੰ ਹੂੰ
ਹਾਂਜੀ, ਤੇ ਸਾਨੂੰ ਕੋਈ ਹਾਲੇ ਤੱਕ ਉਹਨਾਂ ਦਾ ਕੋਈ ਇਨਸਾਫ ਨਹੀਂ ਮਿਲਿਆ।
ਅਜੇ ਅਰੈਸਟ ਨਹੀਂ ਕੀਤੇ ਗਏ ਬੰਦੇ?
ਨਹੀਂ ਨਹੀਂ, ਅਰੈਸਟ ਨਹੀਂ ਕੀਤੇ ਗਏ।
ਹੁਣ ਕੀ ਤੁਹਾਡੀ ਕੀ ਮੰਗ?
ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਕੁੜੀ ਨੂੰ ਮਾਰਨ ਦਾ ਗੋਲੀ ਮਾਰੀ?
ਹਾਂਜੀ, ਗੋਲੀ ਮਾਰੀ ਆ।
ਦੂਜੇ ਪਾਸੇ ਪੁਲਿਸ ਨੇ ਵੀ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਤੇ ਲੜਕੀ ਮਨਜੀਤ ਕੌਰ ਆ, ਜਿਹਦੀ ਉਮਰ ਪੈਂਤੀ ਸਾਲ ਆ, ਉਹਦੇ ਦੋ ਬੱਚੇ ਆ, ਇੱਕ ਲੜਕਾ ਇੱਕ ਲੜਕੀ।
ਜਿਹੜਾ ਲੜਕਾ ਉਹਦੀ ਉਮਰ ਅੱਠ ਸਾਲ ਆ, ਲੜਕੀ ਦੀ ਦਸ ਸਾਲ ਆ। ਇਹ ਘਰ ਵਿੱਚ ਕੋਈ ਕਲੇਸ਼ ਰਹਿੰਦਾ ਸੀ ਇਹਨਾਂ ਦੇ, ਲੜਾਈ ਝਗੜਾ, ਤੇ ਉਹਦੇ ਵਿੱਚ ਗੁੱਸੇ 'ਚ ਆ ਕੇ ਇਹਦੇ ਘਰ ਵਾਲੇ ਨੇ, ਸੁਖਵਿੰਦਰ ਸਿੰਘ ਨੇ, ਆਪਦਾ ਲਾਇਸੈਂਸੀ ਰਿਵਾਲਵਰ ਸੀ ਉਹਦਾ, ਉਹਦੇ ਨਾਲ ਗੋਲੀ ਮਾਰੀ ਆ ਸਿਰ 'ਚ, ਉਹਦੀ ਮੌਤ ਹੋ ਗਈ।
ਦੋਸ਼ੀ ਸਰ ਬੜੇ
ਦੋਸ਼ੀਆਂ ਦੀ ਗ੍ਰਿਫਤਾਰੀ ਜਿਹੜੀ ਕਰਨੀ ਬਾਕੀ ਹੈ, ਪੋਸਟਮਾਰਟਮ ਤੋਂ ਬਾਅਦ ਰੇਡ ਕੀਤੇ ਜਾਣਗੇ।
ਘਰ ਵਾਲੇ ਨੇ ਮਾਰੀ?
ਹਾਂਜੀ।
ਥਾਣੇਦਾਰ ਰਾਮ ਪ੍ਰਕਾਸ਼ ਨੇ ਦੱਸਿਆ ਕਿ ਮੁਲਜ਼ਮ ਮੌਕੇ ਤੋਂ ਫਰਾਰ ਹੈ, ਜਿਸ ਨੂੰ ਕਾਬੂ ਕਰਨ ਲਈ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦ ਹੀ ਕਾਬੂ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। The unmute ਲਈ ਫਿਰੋਜ਼ਪੁਰ ਤੋਂ ਪਰਮਜੀਤ ਸਿੰਘ ਸਖਾਣਾ ਦੀ ਰਿਪੋਰਟ।